ਜੇ ਤੈਨੂੰ ਕਮੀ ਹਜੇ ਵੀ ਲੱਗਦੀ ਆ, ਮੈਂ ਔਨ ਰਿਕਾਰਡਿੰਗ ਕਰਦਾ, ਮੈਂ ਚੇਂਜ ਕਰਕੇ ਦਿੰਦਾ।
ਹਾਂ। ਨਹੀਂ, ਠੀਕ ਹੈ।
ਜਿਵੇਂ ਅਸੀਂ ਵੀਡੀਓ 'ਚ ਕਹਿੰਦੇ ਹੁੰਦੇ ਆ ਤੇਲ ਚੇਂਜ ਕਰਕੇ ਦੇਵਾਂਗੇ, ਕੀਤਾ ਤੇਲ, ਕੀਤਾ ਤੇਲ
ਹਾਂ ਹਾਂ, ਸੱਚੀ ਗੱਲ ਆ ਬਈ, ਤੇਲ ਚੇਂਜ ਕਰਕੇ ਦਿੱਤਾ।
ਦਿਖਾ ਦਾਨੇ ਸਰਮੇ।
ਇੱਥੇ ਮਾਰੀ ਆ ਪਿਆ ਬਾਈ ਕੱਢਿਆ।
ਆ ਪਿਆ ਤੇਲ ਕੋਲੇ ਦਿਖਾ ਦੇ। ਬਾਕੀ ਸਾਡਾ ਸੌਦਾ ਹੋ ਗਿਆ ਹੁਣ, ਬੰਪਰ ਹੈ। ਬਾਈ ਕਹਿੰਦਾ ਖੜ ਜਾ ਯਾਰ, ਬੰਪਰ ਵੀ ਰੰਗ ਕਰਕੇ ਦਊਂ ਤੈਨੂੰ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਪਹੁੰਚੇਗੇ ਬਾਈ ਸਰਮੇ ਕੋਲੇ, ਫਿਰ ਧਮਾਕਾ ਕਰਤਾ ਬਾਈ ਨੇ, ਜਿਵੇਂ ਆਖਿਆ ਸੀਗਾ ਉਵੇਂ ਬੋਲਾਂ ਤੇ ਉਤਰਿਆਗਾ। ਤੇ ਅੱਜ ਬਾਕੀ ਬਾਈ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬੱਬੂ, ਕੀ ਹਾਲ ਆ?
ਵਧੀਆ ਜੀ, ਤੁਸੀਂ ਸੁਣਾਓ?
ਮੋਸਟ welcome ਬਾਈ ਸਾਡੇ ਘਰੇ ਆਉਣ ਵਾਸਤੇ ਤੇ ਬਹੁਤ ਬਹੁਤ ਧੰਨਵਾਦ ਬਾਈ ਸਾਡੇ ਘਰ ਆਏ ਹੋ।
ਧੰਨਵਾਦ ਬਾਈ ਜੀ। ਕਰਤਾ ਇੱਕ ਹੋਰ ਧਮਾਕਾ ਫਿਰ।
ਬਾਈ ਜੀ ਜਿੱਦਾਂ ਕਹਿਤਾ, ਮੈਂ ਤਾਂ ਮੀਆਂ ਮਿੱਠੂ ਬੰਦਾ ਨਹੀਂ, ਠੀਕ ਹੈ ਗੱਲ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਬਾਈ ਬਣ ਕੇ ਵੀਡੀਓ ਦੇ ਵਿੱਚ ਬਾਈ ਵਰਗਿਆਂ ਨੂੰ, ਬਾਈ ਲਛਮਣ ਸਿੰਘ ਜੀ ਨੂੰ, ਪਿੰਡ ਬਣਾਲੀ, ਠੀਕ ਹੈ ਜੀ, ਨੂੰ ਵਧਾਈਆਂ ਦਿਓ ਵੀਰ ਬਣ ਕੇ, ਠੀਕ ਹੈ ਇਹ ਗੱਲ।
ਬਣਾ ਬਈ।
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਬਾਬਾ ਜੀ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ।
ਅੱਛਾ, ਪਹਿਲਾਂ ਤੁਹਾਨੂੰ ਟਰੈਕਟਰ ਦੀਆਂ ਬਹੁਤ ਬਹੁਤ ਵਧਾਈਆਂ, ਤੁਹਾਡੇ ਪਰਿਵਾਰ ਨੂੰ ਵਧਾਈਆਂ ਵੀਰੇ।
ਸਭ ਨੂੰ ਵਧਾਵੇ ਮਹਾਰਾਜ ਭਾਈ।
ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਬਰਕਤਾਂ ਕਰੇ ਸਾਡਾ ਟਰੈਕਟਰ।
ਪਾਤਸ਼ਾਹ।
ਅੱਛਾ ਬਾਈ ਜੀ, ਸੱਚੀ ਦੱਸੋ, ਝੂਠ ਨਾ ਮਾਰੋ, ਗੁਰਸਿੱਖ ਬੰਦੇ ਹੋ, ਬਾਹਲੇ ਬੰਦੇ ਉਹ ਬੈਠੇ ਆ ਹਨਾ, ਵੀ ਕਮੈਂਟ ਕਰਨਗੇ ਕਿ ਬਾਬੇ ਨੂੰ ਸਿਖਾ ਕੇ ਵੀਡੀਓ ਬਣਾਤੀ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਬਾਈ ਜੀ ਟਰੈਕਟਰ ਤੁਸੀਂ ਮੇਰੇ ਕੋਲੇ ਆਏ ਕਿਵੇਂ ਪਹਿਲਾਂ ਤਾਂ ਦੱਸੋ?
ਅਸੀਂ ਤਾਂ ਬਾਈ ਵੀਡੀਓ ਦੇਖ ਕੇ ਆਏ ਸੀਗੇ ਤੁਹਾਡੇ ਕੋਲੇ।
ਵੀਡੀਓ ਦੇਖ ਕੇ ਆਏ।
ਹਾਂ, ਵੀਡੀਓ ਦੇਖ ਕੇ ਆਏ ਸੀਗੇ ਵੀ ਟਰੈਕਟਰ ਉੱਥੇ ਵਧੀਆ ਮਿਲਦੇ ਹੈਗੇ ਭਾਅ ਚ।
ਅੱਛਾ ਬਾਈ, ਕਿਹੜਾ ਟਰੈਕਟਰ ਲੈਤਾ ਤੁਸੀਂ? ਜੌਂਡੀਅਰ ਕਿਹੜਾ ਹੈ?
ਜੌਂਡੀਅਰ ਲੈਤੇ ਬਾਈ।
50 50 ਈ, 50 50 ਈ ਮਾਡਲ ਕਿਹੜਾ ਜੀ?
50 50 ਈ। 14 ਜੀ।
14 ਮਾਡਲ ਦਿੱਤਾ। ਤੇ ਬਾਈ ਦਿੱਤਾ ਕਿੰਨੇ ਦਾ?
ਇਹ 4 ਲੱਖ ਦਾ ਦਿੱਤੇ ਬਾਈ।
2 ਲੱਖ ਸੌਰੀ 3 ਲੱਖ ਤੇ 90 ਹਜ਼ਾਰ ਦਾ ਦਿੱਤਾ ਬਾਪੂ, 10,000 ਰੁਪਏ ਉਹਦੇ ਨਾਲ ਕਟਾ ਕੇ ਕੱਟ ਵੱਢ ਹੋ ਗਈ।
ਹਾਂ, ਉਹ ਦੂਜੇ ਟਰੈਕਟਰ ਚ ਘੱਟ ਵੱਧ ਹੋ ਗਈ। ਹਾਂ
ਆਪਾਂ 4 ਲੱਖ ਦਾ ਕਿਹਾ ਸੀ ਵੀਰੇ, 3 ਲੱਖ ਤੇ 90 ਹਜ਼ਾਰ, 3 ਲੱਖ 90 ਹਜ਼ਾਰ ਦਾ ਬਾਈ ਨੂੰ ਟਰੈਕਟਰ ਦਿੱਤਾ।
ਹਾਂ। ਅੱਛਾ।
ਤੇ ਬਾਈ ਜੀ ਜਿਵੇਂ ਅਸੀਂ ਵੀਡੀਓ 'ਚ ਕਹਿੰਦੇ ਹੁੰਦੇ ਆ ਤੇਲ ਚੇਂਜ ਕਰਕੇ ਦੇਵਾਂਗੇ, ਕੀਤਾ ਤੇਲ, ਕੀਤਾ ਤੇਲ
ਹਾਂ ਹਾਂ, ਸੱਚੀ ਗੱਲ ਆ ਬਈ, ਤੇਲ ਚੇਂਜ ਕਰਕੇ ਦਿੱਤਾ।
ਦਿਖਾ ਦਾਨੇ ਸਰਮੇ,
ਇੱਥੇ ਮਾਰੀ ਆ ਪਿਆ ਬਾਈ ਕੱਢਿਆ।
ਆ ਪਿਆ ਤੇਲ ਕੋਲੇ ਦਿਖਾ ਦੇ। ਹਾਂ
ਕਿਹੋ ਜਿਹਾ ਹੋਇਆ ਪਿਆ ਸਰਮੇ?
ਹਾਂ ਜਮਾ ਗੜਾ ਆਪ ਹੀ ਸਰਬੋ ਦੀ ਖਾਲੀ ਬਾਲਟੀ ਬਾਈ, ਗਰੀਸ ਵਰਗਾ।
ਹਾਂ, ਗਾੜਾ ਹੋਇਆ ਪਿਆ ਜਮਾ। ਹਾਂ, ਗਰੀਸ ਵਰਗਾ ਹੋ ਰਿਹਾ।
ਅੱਛਾ ਬਾਈ ਛੋੜ ਹੋ ਗਈ।
ਛੋੜ ਬਾਈ। ਹਾਂ, ਹੋਊਗੀ। ਹਾਂ ਹਾਂਜੀ, ਜੰਮੀ ਟਰੈਕਟਰ ਜੀ।
ਅੱਛਾ ਡੰਮੀ ਟਰੈਕਟਰ, ਠੀਕ ਹੈ ਇਹ ਗੱਲ।
ਹਾਂਜੀ।
ਅੱਛਾ ਡੰਡਾ ਫੱਟੀ ਚ ਕੋਈ ਕਸਰ, ਕੋਈ ਕਮੀ, ਕੋਈ ਬੈਟਰੀ 'ਚ ਕਮੀ ਬਾਈ, ਕੋਈ ਇੰਜਨ ਦੇ ਤੇਲ 'ਚ, ਪਿਛਲੇ ਹਿੱਸੇ ਤੇਲ, ਜਿਵੇਂ ਵੀਡੀਓ 'ਚ ਕਿਹਾ ਉਵੇਂ ਆ ਟਰੈਕਟਰ, ਕਿਸੇ ਪਾਸੋਂ ਟਰੈਕਟਰ ਰੰਗ ਹੋਇਆ ਹੋਵੇ, ਪੇਂਟ ਹੋਇਆ ਹੋਵੇ
ਨਾਲ ਹੈ ਬਾਈ। ਨਾ ਨਾ, ਕੋਈ ਕਮੀ ਨਹੀਂ। ਨਾ ਨਾ, ਕੋਈ ਕਾਸੇ ਚ ਨਾ ਨਾ, ਕਾਸੇ ਚ ਕਮੀ। ਉਵੇਂ ਹੀ ਹੈ ਟਰੈਕਟਰ। ਨਾ ਨਾ, ਕਿਸੇ ਪਾਸੇ ਨਹੀਂ।
ਸਹੀ ਗੱਲ ਹੈ ਜੀ।
ਕਿ ਨਹੀਂ ਬਾਈ?
ਜਿਵੇਂ ਬੋਲਿਆ ਸੀ ਬਾਈ ਤੂੰ ਵੀਡੀਓ 'ਚ ਬੋਲਦਾ ਹੁੰਦਾ, ਉਹੀ ਚੀਜ਼ ਹੈ ਜਮਾ ਰੀਜਨਲ।
ਅੱਛਾ ਸਾਡੇ ਤੋਂ ਟਰੈਕਟਰ ਲੈ ਕੇ ਬਾਈ ਕਿੱਦਾਂ ਦਾ ਫੀਲ ਹੋ, ਕਿੱਦਾਂ ਮਹਿਸੂਸ ਹੋਇਆ,
ਬਹੁਤ ਵਧੀਆ ਹੋਇਆ ਬਾਈ, ਬਹੁਤ
ਬੰਦਾ
ਮਨ ਖੁਸ਼?
ਮਨ ਨੂੰ ਖੁਸ਼ੀ ਹੈ।
ਕਿਵੇਂ ਦਾ, ਬੰਦਾ ਕਿਵੇਂ ਦਾ ਜੀ?
ਬੰਦਾ ਬਹੁਤ ਵਧੀਆ ਬਾਈ, ਕਿਸੇ ਗੱਲ ਦੀ।
ਨਹੀਂ ਇੱਕ ਗੱਲ ਸੱਚ ਹੋਰ ਦੱਸ ਬਾਬਾ, ਤੈਨੂੰ ਸਹੁੰ ਲੱਗੇ ਮੇਰੀ, ਮੈਂ ਤੇਰੇ ਜਵਾਕਾਂ ਵਰਗਾ।
ਹਾਂ
ਤੁਸੀਂ ਮੰਡੀ 'ਚ ਗਏ ਸੀ ਬੁੱਧਵਾਰ ਨੂੰ, ਮੈਨੂੰ ਮਿਲੇ ਸੀ, ਆਏ ਵੀ ਮੇਰੇ ਕੋਲ ਸੀ ਸਪੈਸ਼ਲ।
ਹਾਂ, ਗਏ ਸੀ ਬਾਈ। ਹਾਂ ਹਾਂ, ਇਹ ਵੀ ਤੇਰੇ ਕੋਲ ਹੀ।
ਅੱਛਾ ਤੇ ਅੱਛਾ ਤੁਹਾਨੂੰ ਮੈਂ 14 ਮਾਡਲ ਦਾ 855 ਦਾ ਰੇਟ ਬੋਲਿਆ ਸੀ ਹੁਣ, 3 ਲੱਖ ਤੇ 90 ਹਜ਼ਾਰ ਦਾ ਮੈਂ ਤੈਨੂੰ ਦੇ ਦੇਣਾ, ਇਹੀ ਕਿਹਾ ਸੀ ਤੈਨੂੰ ਮੈਂ।
ਹਾਂਜੀ ਹਾਂਜੀ ਹਾਂਜੀ, ਇਹੀ ਕਿਹਾ ਸੀ।
ਉਹ ਬੰਦੇ ਨੇ ਰੇਟ ਕੀ ਕਿਹਾ ਸੀ 14 ਮਾਡਲ ਦਾ, ਸਹੀ ਦੱਸਿਓ।
ਉਹਨੇ ਕਿਹਾ ਸੀਗਾ, ਕਹਿੰਦਾ 4.5 ਲੱਖ ਦਾ ਦਵਾ ਦੂੰਗਾ।
ਲਓ ਜੀ, 60,000 ਦਾ ਫਰਕ ਪੈ ਗਿਆ ਇੱਥੇ।
ਹਾਂਜੀ।
ਬਾਈ ਜੀ ਬੇਨਤੀ ਹੱਥ ਬੰਨ ਕੇ, ਮਿੱਤਰਾਂ ਤੇ ਰਾਜੀ ਕੋਈ ਨਹੀਂ।
ਹਾਂ।
50 ਰੁਪਿਆ ਡੀ ਨਹੀਂ ਮਿਲਦਾ ਜੀ 4 ਲੱਖ ਦਾ, ਜਿਹੜਾ 390 ਦਾ ਬਾਈ ਨੂੰ ਟਰੈਕਟਰ ਦੇਤਾ।
ਆਪਾਂ ਦਿੱਤਾ ਈ
390 ਦਾ ਈ ਦਿੱਤਾ, 50 ਰੁਪਿਆ ਡੀ ਵੀ ਨਹੀਂ ਦਿੰਦਾ ਜੀ ਕੋਈ, ਕਿ ਨਹੀਂ?
ਸਹੀ ਗੱਲ ਹੈ ਜੀ।
ਹਾਂ।
ਤੁਸੀਂ ਬਾਈ ਸਿੱਧੇ ਆ ਕੇ ਦੇਖੋ, ਮਿਲੋ ਮੈਨੂੰ, ਡੀਲ ਕਰਕੇ ਦੇਖੋ। ਜੇ ਤੁਹਾਨੂੰ ਕੋਈ ਘਰੇ ਜਾ ਕੇ ਵੀ ਪ੍ਰੋਬਲਮ ਟਰੈਕਟਰ 'ਚ ਆਉਂਦੀ ਆ, ਉਹਦੇ ਵੀ ਅਸੀਂ ਹਰਜੇ ਮਰਜੇ ਦੇ ਉਦੋਂ ਵੀ
ਜਿੱਥੇ ਤੱਕ ਹੋ ਸਕਿਆ।
ਹਾਂ
ਠੀਕ ਕਰਾਉਣ ਦੇ ਜਾਂ ਕੋਈ ਵੀ ਮਤਲਬ ਟਰੈਕਟਰ ਚੇਂਜ ਕਰਨ ਦੇ ਵੀ ਅਸੀਂ ਜ਼ਿੰਮੇਵਾਰ। ਇਹ ਗਲਤ ਗੱਲ ਆ?
ਸਹੀ ਗੱਲ ਹੈ ਜੀ।
ਹੁਣ ਬਾਬਾ ਟਰੈਕਟਰ ਦਿੱਤਾ, ਜੇ ਤੈਨੂੰ ਕਮੀ ਲੱਗੀ ਵਾਪਸ ਆ ਜੀ।
ਹਾਂ, ਠੀਕ ਹੈ ਬਾਈ। ਹਾਂ, ਤੇਰਾ ਤਾਂ ਬਾਈ ਮੰਡੀ 'ਚ ਨਾਂ ਨਹੀਂ ਦੱਸਦਾ ਕੋਈ ਵੀ, ਸ਼ਰਮੇ ਦੀ ਮੰਡੀ ਕਿੱਥੇ ਹੈ।
ਸਹੀ ਗੱਲ।
ਇੰਨਾ ਲੋਕ ਲੱਗਦੇ ਐ ਨਹੀਂ ਦੱਸਦੇ ਵੀ ਫਲਾਨੇ ਥਾਂ ਮੰਡੀ ਹੈ ਸ਼ਰਮੇ ਦੀ, ਵਗ ਜਾ।
ਓਕੇ ਜੀ।
ਆਖਣਗੇ ਕਿਹੜਾ ਸ਼ਰਮਾ ਇੱਥੇ, ਸ਼ਰਮਾ ਸ਼ਰਮਾ ਕੋਈ ਨਹੀਂ ਹੈਗਾ।
ਅੱਛਾ ਜੀ।
ਹਾਂ, ਅਸੀਂ ਹੁਣ ਤੁਹਾਡੀਆਂ ਵੀਡੀਓ ਦੇਖ ਕੇ ਆਏ ਹਾਂ ਤੇ ਸਾਡੇ ਮਨ ਨੂੰ ਦਰੁਸਤੀ ਹੈ ਪੂਰੀ।
ਠੀਕ ਹੈ, ਬਾਕੀ ਦੱਸਤਾ ਬਾਈ ਨੇ,
ਹਾਂਜੀ,
ਬਾਈ।
ਦੁਬਾਰੇ ਆ ਜਾਣਾ ਮੁੜ ਕੇ।
ਹਾਂ, ਦੁਬਾਰੇ ਆਵਾਂਗੇ ਬਾਈ, ਜਦੋਂ ਕੋਈ ਹੋਰ ਵੀ ਭੈਣ ਭਾਈ ਨੂੰ ਦੱਸਾਂਗੇ।
ਕਿਸੇ ਤੋਂ ਕੀ ਲੈਣਾ ਬਾਪੂ ਜੀ, ਕਿਸੇ ਤੋਂ ਕੀ ਲੈਣਾ?
ਹਾਂ
ਤੁਸੀਂ ਮੈਥੋਂ ਟਰੈਕਟਰ ਲੈਤਾ, ਮੈਂ ਤੁਹਾਨੂੰ ਦਿੱਤਾ, ਹਨਾ?
ਹਾਂਜੀ, ਦਿੱਤਾ ਜੀ।
ਬਸ ਤੁਸੀਂ ਮੈਥੋਂ ਖੁਸ਼ ਹੋ, ਮੈਂ ਤੁਹਾਡੇ ਤੋਂ ਖੁਸ਼ ਹਾਂ, ਠੀਕ ਹੈ।
ਹਾਂ, ਸਾਤੋਂ ਕੁਛ ਜੀ।
ਮੇਰੇ ਨਾਲ ਵਰਤੋ, ਡੀਲ ਕਰੋ, ਫੇਰ ਮੈਨੂੰ ਕਮੈਂਟ ਕਰੋ, ਠੀਕ ਹੈ ਗੱਲ।
ਹਾਂ।
ਜੇ ਕਿਸੇ ਨੇ ਵੀਰ ਨੇ ਟਰੈਕਟਰਾਂ ਦੀ ਮੰਡੀ ਤੇ ਆਉਣਾ ਜਾਂ ਮੇਰੇ ਘਰੇ ਆਉਣਾ, ਇਹਨਾਂ ਤੋਂ ਮੇਰੇ ਵੀਰਾਂ ਤੋਂ ਨਾ ਪੁੱਛਣ ਦੀ ਨਾ ਕਿਰਪਾਲਤਾ ਕਰੋ, ਕਿਉਂ ਇਹਨਾਂ ਨੇ ਸਾਨੂੰ ਮਾੜਾ ਹੀ ਕਹਿਣਾ।
ਸਹੀ ਗੱਲ।
ਇਹ ਜੇ ਕੌਮ ਨੇ ਤੇ ਇਹ ਜੇ ਬੰਦਿਆਂ ਨੇ, ਗੁੱਸਾ ਨਾ ਕਰੋ ਬਾਈ, ਮਾਫ ਕਰਨਾ, ਮੈਂ ਧੂੜ ਵੀ ਨਹੀਂ ਹੈਗਾ। ਬਾਬੇ ਨਾਨਕ ਦੇ ਡਲੇ ਮਾਰਨ ਲੱਗ ਗਏ ਸੀ ਤਾਂ ਅਸੀਂ ਕੌਣ ਆ, ਅਸੀਂ ਤਾਂ ਧੂੜ ਵੀ ਨਹੀਂ ਹੈਗੀ ਬਾਈ।
ਕੋਈ ਵੀ ਨਹੀਂ।
ਸਹੀ ਗੱਲ ਹੈ।
ਨਾਲੇ ਬਾਕੀ ਚਲ ਆਇਆ ਨਾ, ਜੇ ਕੋਈ ਕਹਿੰਦਾ ਹੀ ਹੈ ਵੀ ਸ਼ਰਮਾ ਮਾੜਾ ਫਲਾਨਾ, ਵੀ ਭਾਈ ਮਾੜਾ ਚੰਗਾ ਤਾਂ ਹੁਣ ਲੋਕਾਂ ਨੂੰ ਤਾਂ ਪਤਾ ਹੀ ਹੈ, ਜਿਹੜਿਆਂ ਨੂੰ ਪਤਾ ਹੈ।
ਕਿ ਗਲਤ ਗੱਲ ਆ ਜੀ?
ਸਹੀ ਗੱਲ ਹੈ ਜੀ।
ਹੈਂ, ਇਹ ਤਾਂ ਪਰਮਾਤਮਾ ਹੀ ਇਹਨਾਂ ਨੂੰ ਲੋਕਾਂ ਨੂੰ ਜਾਣੇ, ਇਹਨਾਂ ਨੂੰ ਤਾਂ ਰੱਬ ਹੀ ਜਾਣ ਸਕਦਾ ਹੈਗਾ, ਲੋਕਾਂ ਨੂੰ ਆਪਾਂ ਨਹੀਂ ਜਾਣ ਸਕਦੇ।
ਮਾੜੇ ਬੰਦੇ 'ਚ ਵੀ ਕੋਈ ਗੁਣ, ਮਾੜੇ ਬੰਦੇ 'ਚ ਵੀ ਕੋਈ ਗੁਣ ਚੰਗਾ ਹੋਵੇ।
ਹਾਂ, ਗੁਣ ਵੀ ਹੁੰਦੇ ਆ ਬਾਈ ਬੰਦੇ 'ਚ, ਹੈਂ, ਚੰਗਾ ਮਾੜਾ ਬੰਦੇ ਦੁਨੀਆ ਰੱਬ ਨੇ ਬਣਾਈ ਹੈ।
ਸਹੀ ਗੱਲ ਹੈ।
ਤੇ ਜਿਹਨੇ ਹੁਣ ਕਮੈਂਟ ਮਾੜੇ ਕਰਨੇ ਆ, ਉਹ ਮਾੜੇ ਵੀ ਕਰੀ ਜਾਂਦੇ ਆ।
ਠੀਕ ਹੈ।
ਉਹ ਤਾਂ ਹੜ੍ਹ ਪੀੜਤਾਂ ਨੂੰ ਨਹੀਂ ਛੱਡਦੇ, ਉਹ ਤਾਂ ਹੜ੍ਹ ਪੀੜਤਾਂ ਨੂੰ ਕਹੀ ਜਾਂਦੇ ਆ ਇਹ ਲੋਕ ਫਲਾਨਾ ਖਾ ਗਿਆ ਜੀ ਪੈਸੇ, ਧੌਂਕਾ ਖਾ ਗਿਆ ਜੀ, ਮਾਤੜ ਨੇ ਦਿੱਤਾ 100 ਰੁਪਇਆ ਨਹੀਂ ਹੁੰਦਾ, ਹੈਂ, ਖਾ ਗਿਆ ਮੂਹਰੋਂ ਗਏ ਜਾਂਦੇ।
ਸਹੀ ਗੱਲ ਹੈ। ਬਾਕੀ ਜਿਹਦੇ ਹੱਥ ਦੀ ਸੇਵਾ ਲਿਖੀ ਉਹ ਤਾਂ ਕਰੂਗਾ ਹੀ ਕਰੂਗਾ।
ਹਾਂ, ਉਹ ਤਾਂ ਕਰਦਾ ਹੀ ਹੈ ਬਾਈ ਜਿਹਦੇ ਹੱਥ 'ਚ ਸੇਵਾ ਹੁੰਦੀ।
ਤੁਸੀਂ ਟਰੈਕਟਰ ਦਾ ਸੌਦਾ ਕਰ ਲਿਆ ਸੀ ਮੇਰੇ ਨਾਲ ਗਡਾਊਨ 'ਚ ਖੜੇ ਨਾਲ, ਤੁਸੀਂ ਕਿਹਾ ਮੈਨੂੰ ਤੇਲ ਚੇਂਜ ਕਰ ਦੇ ਸ਼ਰਮ, ਤੇਲ ਚੇਂਜ ਕਿਹਨੇ ਕੀਤਾ?
ਹਾਂਜੀ, ਹਾਂ, ਸੌਦਾ ਕਰ ਲਿਆ, ਹਾਂ ਕਰ ਲਿਆ ਸੀ। ਨਾ, ਅਸੀਂ ਨਹੀਂ ਗਏ। ਤੂੰ ਆਪ ਹੀ ਕਿਹਾ, ਕਹਿੰਦਾ ਉੱਥੇ ਲਾ ਕੇ ਮੁੰਡਾ ਤੇਲ ਕੱਢੋ, ਟਰੈਕਟਰ ਦਾ ਬਦਲ ਕੇ ਦੇਵਾਂਗੇ ਬਾਈ।
ਮੈਂ ਆਪ ਹੀ ਕੀਤਾ। ਅੱਛਾ, ਛਤਰੀ ਤੂੰ ਕਹਿੰਦੇ ਪਸੰਦ ਨਹੀਂ, ਆਪ ਹੀ ਛਤਰੀ ਲਾਹੀ ਬਾਈ ਪਾਸੇ ਤੇ, ਠੀਕ ਹੈ।
ਹਾਂ, ਆਪ ਹੀ ਛਤਰੀ ਲਾਈ। ਹਾਂ
ਬਾਈ ਨੂੰ ਛਤਰੀ ਵੀ ਚੇਂਜ ਕਰਤੀ,
ਹਾਂ
ਠੀਕ ਹੈ ਜੀ।
ਕਹਿੰਦਾ ਬਾਈ ਛਤਰੀ ਨਹੀਂ ਪਸੰਦ, ਮੈਂ ਦੂਜੇ ਜੌਂਡੀਅਰ ਦੀ ਲਾ ਕੇ ਲਾ ਲਾ ਵੀਰੇ।
ਹਾਂ
ਇਹੀ ਗੱਲ ਸੀ,
ਨਗ ਪੂਰੇ ਨੇ, ਨਗ ਪੂਰੇ ਨੇ, ਮਤਲਬ
ਹਾਂ, ਇਹੀ ਗੱਲ ਹੋਈ ਹੈ।
ਮੈਂ ਕਹਿ
ਹਾਂ
ਤਸੱਲੀ ਕਰਾ ਕੇ।
ਰੱਖਿਆ ਵੀਡੀਓ 'ਚ।
ਹਾਂ
ਮੈਂ ਇੱਕ ਗੱਲ ਦੱਸਦਾ, ਪੈਸਾ ਨਹੀਂ ਕੰਮ ਆਉਂਦਾ, ਪੈਸਾ ਨਹੀਂ ਤੈਨੂੰ ਸਿਵਿਆਂ ਤੱਕਰ ਲੈ ਕੇ ਜਾਣਾ, ਆ ਮੋਢੇ ਲੈ ਕੇ ਜਾਣਾ।
ਹਾਂ।
ਮੈਨੂੰ ਪੈਸਿਆਂ ਦੀ ਲੋੜ ਨਹੀਂ, ਆ ਸਿਵਿਆਂ ਤੱਕ ਲੈ ਕੇ ਜਾਣਗੇ, ਇਹਨਾਂ ਦੀ ਲੋੜ ਆ। ਜਿਹਨੇ ਮਾੜਾ ਕਹਿਣਾ ਕਹੀ ਜਾਓ, ਕੋਈ ਪਰਵਾਹ ਨਹੀਂ। ਸਿਰਫ ਮੈਂ ਜ਼ਿਮੀਂਦਾਰ ਦੇ ਹੱਕ 'ਚ ਖੜਨਾ ਚਾਹੁੰਦਾ, ਜ਼ਿਮੀਂਦਾਰ ਦੇ ਨਾਲ ਖੜੂੰਗਾ, ਭਾਵੇਂ ਕੁਛ ਹੋ ਜੇ, ਮੈਂ ਜ਼ਿਮੀਂਦਾਰ ਦਾ ਮਾੜਾ ਨਹੀਂ ਕਰਨਾ, ਨਾ ਜ਼ਿਮੀਂਦਾਰ ਦੇ ਮਤਲਬ ਉਹਨਾਂ ਦਾ ਮੈਂ ਆਪਦੀ ਬੇਹੱਕੀ ਕਮਾਈ ਨਹੀਂ ਖਾਣੀ ਹੈ, ਗੱਲ ਨਿਬੜ ਗਈ।
ਬਾਕੀ ਸਾਡਾ ਸੌਦਾ ਹੋ ਗਿਆ ਹੁਣ, ਬੰਪਰ ਹੈ। ਬਾਈ ਕਹਿੰਦਾ ਖੜ ਜਾ ਯਾਰ, ਬੰਪਰ ਵੀ ਰੰਗ ਕਰਕੇ ਦਊਂ ਤੈਨੂੰ, ਐ ਤੋਤਾ ਬਣਾ ਕੇ ਦਊਂ ਕਹਿੰਦਾ, ਅਸਲੀ ਚੀਜ਼ ਬਣਾ ਕੇ ਦਊਂ ਜਮਾ,
ਠੀਕ ਹੈ, ਠੀਕ ਹੈ, ਫੁੱਲ ਤਸੱਲੀ
ਯਾਰ
ਫੁੱਲ
ਕਰਕੇ
ਬਾਈ ਥੋੜਾ ਜਿਹਾ ਸਾਫ਼ ਨਹੀਂ ਫਿੱਕਾ ਸੀ ਕਿ ਉਹ ਆਪਾਂ ਖੁਦ ਛੋਟੇ ਮੋਟੇ ਕੰਮ ਆਪ ਹੀ ਕਰ ਲੈਂਦੇ ਕਰਦੇ ਆ।
ਤਸੱਲੀ ਕਰਕੇ ਦਊਂ। ਹਾਂ ਹਾਂ ਹਾਂ
ਮੁੰਡਾ ਗਿਆ ਹੋਇਆ ਇਹਦਾ ਰੰਗ ਲੈਣ, ਤੇ ਆਪਾਂ ਬੈਂਪਰ ਐਂ ਬਣਾ ਕੇ ਦੇਵਾਂਗੇ ਬਾਪੂ ਨੂੰ, ਸਿਰਾ ਸਿਰਾ ਚੀਜ਼ ਬਣਾ ਕੇ ਦੇਵਾਂਗੇ।
ਹਾਂ, ਬਣਾ ਕੇ ਦੇਵਾਂ।
ਠੀਕ ਹੈ।
ਇਹ ਨਹੀਂ ਬਾਪੂ,
ਬਾਕੀ
ਹਾਂ, ਸਹੀ ਗੱਲ ਹੈ ਜੀ।
ਜੇ ਤੈਨੂੰ ਕਮੀ ਹਜੇ ਵੀ ਲੱਗਦੀ ਆ, ਮੈਂ ਔਨ ਰਿਕਾਰਡਿੰਗ ਕਰਦਾ, ਮੈਂ ਚੇਂਜ ਕਰਕੇ ਦਿੰਦਾ।
ਹਾਂ, ਨਹੀਂ ਠੀਕ ਹੈ, ਚੇਂਜ ਕਰਕੇ ਦਊਂ, ਠੀਕ ਹੈ ਜੀ, ਠੀਕ ਹੈ,
ਕਿਉਂ ਬਾਈ? ਪੁੱਤ ਮੰਨ ਕੇ ਟਰੈਕਟਰ ਨੂੰ ਚਾਰੇ ਪਾਸੇ ਦਿਖਾ, ਚਾਰੇ ਪਾਸੋਂ ਦਿਖਾ ਦੇ ਬੇਟੇ।
ਦਿਖਾ ਦਿਓ।
ਜੇ ਟਰੈਕਟਰ 'ਚ ਕਮੀ ਹੋਈ ਨਾ ਬਾਪੂ, ਇੱਥੇ ਹੀ ਛੱਡ ਦੀ ਟਰੈਕਟਰ ਨੂੰ, ਪਰਵਾਹ ਹੀ ਨਾ ਮੰਨੀ।
ਹਾਂ, ਠੀਕ ਹੈ।
3 ਸਪੀਡ ਆ ਬਾਈ, 50 50 ਹੀ ਆ ਦੇ, ਕਿਸੇ ਪਾਸੇ ਟਰੈਕਟਰ ਦੇ ਕਲਮ ਲੱਗੀ ਹੋਈ ਨਾ, ਮੈਂ ਜ਼ਿੰਮੇਵਾਰ ਆ।
ਫੱਟੇ ਫੁੱਟੇ ਦੇਖ ਸਕਦੇ ਬਈ, ਪੂਰੇ ਚੰਗੇ ਪਏ ਹਨਾ।
ਆ ਲੈ, ਕੋਈ ਆਏ ਜੀ ਫੱਟੀ ਦੇ ਕੇ ਦਿਖਾਵੇ।
ਠੀਕ ਆ। ਬਾਕੀ ਆਉਣਾ ਕਿੱਥੇ ਬਈ ਸਰ ਨੇ ਹੋਰ ਟਰੈਕਟਰ ਖਰੀਦ?
ਮੇਰਾ ਪਿੰਡ ਤਲਵੰਡੀ ਸਾਬੋ ਜੀ, ਸੰਗਤ ਰੋਡ ਤੇ ਮੇਰਾ ਘਰ ਆ।
ਠੀਕ ਹੈ ਜੀ,
ਟੋਕੇ ਵਾਲੀ ਮਸ਼ੀਨ ਸਾਡੇ ਬਾਹਰ ਕੇ ਲੱਗੀ ਆ, ਟੋਕੀ ਤੋਂ ਅਗਲਾ ਘਰ ਮੇਰਾ। ਆਹ ਫੋਟੋ ਬਾਹਰ ਕੇ ਲੱਗੀ ਹੋਈ ਆ ਸਾਡੇ ਬੈਂਕ ਵਾਲੀ।
ਠੀਕ ਠੀਕ ਹੈ,
ਠੀਕ ਹੈ ਗੱਲ ਵੀਰੇ, ਤੇ ਬਾਬੇ ਨੂੰ ਦਿਓ ਵਧਾਈਆਂ।
ਮੈਂ ਤਾਂ
ਕਮੈਂਟਾਂ ਦੇ ਵਿੱਚ ਸੋਹਣੇ ਸੋਹਣੇ ਕਮੈਂਟ ਕਰਿਓ, ਬੇਨਤੀ ਹੱਥ ਬੰਨ੍ਹ ਕੇ। ਜੇ ਭਾਈ ਮਾੜਾ ਕਰੋਗੇ ਕਮੈਂਟ, ਮੇਰੇ ਬਿਨਾਂ ਵਰਤੇ ਤੋਂ ਕਮੈਂਟ ਕਰੋਗੇ, ਤਾਂ ਫਿਰ ਆਪਾਂ ਬਾਈ ਅਗਲੀ ਵੀਡੀਓ 'ਚ ਜਵਾਬ ਵੀ ਦੇਵਾਂਗੇ।
ਠੀਕ,
ਠੀਕ ਹੈ ਗੱਲ ਬਾਈ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਸੇ ਵੀ ਵੀਰ ਨੂੰ ਹੜ੍ਹ ਪੀੜਤਾਂ ਵਾਸਤੇ ਕੋਈ ਜ਼ਰੂਰਤ ਆ, ਜਿੰਨੇ ਕੁ ਜੋਗਰੇ ਹੈਗੇ ਆ, ਖੜੇ ਆ
ਸਹੀ ਗੱਲ ਹੈ,
ਕਿ ਨਹੀਂ? ਇਹਨਾਂ ਕਰਕੇ ਸ਼ਰਮਾ ਸ਼ਰਮਾ, ਜੇ ਇਹਨਾਂ ਤੇ ਕੋਈ ਮੁਸੀਬਤ ਆ ਤਾਂ ਸ਼ਰਮੇ ਤੇ ਵੀ ਮੁਸੀਬਤ ਆ।
ਸਹੀ ਗੱਲ ਹੈ ਬਈ,
ਕਿ ਗਲਤ ਗੱਲ ਆ ਜੀ? ਮੈਂ ਜੇ ਅੱਜ ਭਰਾਵਾਂ ਨੂੰ ਛੱਡ ਕੇ ਭੱਜਾਂ, ਕਿ ਗਲਤ ਗੱਲ ਆ?
ਸਹੀ ਗੱਲ ਹੈ।
ਕਿਸੇ ਵੀਰ ਨੇ ਹੜ੍ਹ ਪੀੜਤਾਂ ਵਾਸਤੇ ਸੇਵਾ ਵਾਸਤੇ ਟਰੈਕਟਰ ਲੈਣਾ, ਆਪਾਂ ਰਸੀਦ ਦਿਖਾ ਕੇ ਘਾਟੇ ਨਾਲ ਵੀ ਟਰੈਕਟਰ ਦੇ ਦਾਂਗੇ,
ਠੀਕ ਹੈ। ਹੜ੍ਹ ਪੀੜਤਾਂ ਵਾਸਤੇ ਆਫਰ ਆ ਗਈ ਹੈ ਨਾ ਬਈ।
ਆਫਰ ਹੀ ਆ।
ਠੀਕ
ਪਰ ਬੇਨਤੀ ਹੱਥ ਬੰਨ੍ਹ ਕੇ ਬਾਈ, ਹੁਣ ਅੱਜ ਟਰੈਕਟਰ ਦਿੱਤਾ ਬਾਈ ਨੂੰ, ਮੈਸੀ, ਇੱਕ ਮੈਸੀ ਦਿੱਤਾ, ਇੱਕ 911 ਦਿੱਤਾ, ਇੱਕ 9500 ਮੈਸੀ ਦਿੱਤਾ ਬਾਈ, ਕੈਨੇਡਾ ਦਿੱਤਾ ਬਾਈ ਜੀ ਨੂੰ। ਆਪਾਂ ਵੀਡੀਓ 'ਚ ਉੱਥੇ ਪਾਉਂਦੇ ਹਾਂ, ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ। ਤੇ ਉਹਨੂੰ ਵੀ ਬਾਈ ਨੂੰ ਬਹੁਤ ਬਹੁਤ ਵਧਾਈਆਂ।
ਭਰਾਵਾਂ ਦਾ ਪਿਆਰ।
ਅਮਰੀਕਾ ਵਾਲਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਗਡਾਊਨ ਪਈ ਜਾਂਦਾ, ਗਡਾਊਨ ਪਵਾਉਣ ਚ ਮਦਦ ਕੀਤੀ ਹੈ।
ਪਿਛਲੀ ਵੀਡੀਓ 'ਚ ਕਿਹਾ ਸੀ ਨਾ ਆਪਾਂ ਵੀ ਗਡਾਊਨ ਪੈਣਾ ਗਾ ਆਪਣਾ।
ਪਈ ਜਾਂਦਾ, ਸਮਾਨ ਲਿਆਂਦਾ ਸਾਰੇ ਪਈ ਜਾਂਦਾ। ਤੇ ਆਪਾਂ ਉਹਨਾਂ ਦਾ ਜਿੱਦੇ ਆਪਾਂ ਆਪਣਾ ਮੂਰਤ ਕੀਤਾ ਉਹਦੇ ਆਪਾਂ ਫੋਟੋਆਂ ਵੀ ਲਾਵਾਂਗੇ ਭਰਾਵਾਂ ਦੀਆਂ, ਜਿਹੜੇ ਭਰਾ ਆਪਣੇ ਦੀ ਮਦਦ ਕੀਤੀ ਹੈ, ਜਿਨ੍ਹਾਂ ਨੇ ਆਪਣਾ ਗਡਾਊਨ ਪਾਉਣ ਵਾਸਤੇ, ਪਲਾਟ ਲੈਣ ਵਾਸਤੇ, ਠੀਕ ਹੈ ਗੱਲ।
ਇਹ ਦੁਆ ਅਗਲੀ ਵੀਡੀਓ 'ਚ ਆਊਗਾ।
ਤੇ ਬਾਈ ਬਾਹਲੀ ਲੰਮੀ ਨਹੀਂ ਕਰਦੇ ਵੀਡੀਓ। ਤੇ ਸਾਡੇ ਬਾਪੂ ਜੀ ਨੂੰ ਦਿਓ ਵਧਾਈਆਂ ਟਰੈਕਟਰ ਦੀਆਂ। ਤੇ ਮੇਰਾ ਨੰਬਰ ਹੈਗਾ 94788 45145, ਦੂਜਾ ਨੰਬਰ ਹੈਗਾ 88729 45145। ਦੋਨਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲਿੰਗ ਚੱਲਦੀ ਆ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਫੋਲੋ, ਇਲਤੀ ਲਾਣਾ ਧੂਰੀ 2। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।